ਮੋਗਾ ਦੇ ਅਜੀਤਵਾਲ ਸ਼ਹਿਰ ਦੇ ਨੇੜੇ ਪਿੰਡ ਢੁੱਡੀਕੇ ਨੇੜੇ ਵਗਦੀ ਨਹਿਰ ਦੇ ਕੰਢੇ ਤੇ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਇੱਕ ਇੱਥੇ ਏ ਕੈਟਾਗਰੀ ਦੇ ਗੈਂਗਸਟਰਾਂ ਅਤੇ ਪੁਲਿਸ ਵਿਚਕਾਰ ਮੁੱਠਭੇੜ ਹੋ ਜਾਂਦੀ ਹੈ। ਏ ਕੈਟਾਗਰੀ ਦੇ ਗੈਂਗਸਟਰ, ਜਿਸ ਨੂੰ ਪੁਲਿਸ ਨੇ ਪਿਛਲੇ ਦਿਨ ਗ੍ਰਿਫਤਾਰ ਕੀਤਾ ਸੀ, ਨਾਲ ਨਹਿਰ ਦੇ ਕੰਢੇ ਦੱਬੇ ਹੋਏ ਹਥਿਆਰ ਇਕੱਠੇ ਕਰਨ ਗਿਆ ਤਾਂ ਮੁਲਜ਼ਮ ਗੁਰਦੀਪ ਸਿੰਘ ਉਰਫ ਮਾਨਾ ਦੇ ਵੱਲੋਂ ਮੀਂਹ ਦਾ ਫਾਇਦਾ ਚੁੱਕਦੇ ਹੋਏ ਦੱਬੇ ਹੋਏ ਹਥਿਆਰ ਕੱਢ ਕੇ ਪੁਲਿਸ ਦੇ ਉੱਤੇ ਗੋਲੀਬਾਰੀ ਕਰ ਦਿੱਤੀ। ਇਸ ਦੌਰਾਨ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਮੁਲਜ਼ਮ ਜ਼ਖਮੀ ਹੋ ਗਿਆ। ਇਹ ਮੁਕਾਬਲਾ ਚੂੜਚੱਕ ਲਿੰਕ ਰੋਡ ਤੇ ਹੋਇਆ। ਪੁਲਿਸ ਪਾਰਟੀ ਉਸ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਲੈ ਗਈ। ਐਮਰਜੈਂਸੀ ਦੇ ਵਿੱਚ ਤਾਇਨਾਤ ਸਟਾਫ ਨੇ ਤੁਰੰਤ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣੀ ਸ਼ੁਰੂ ਕਰ ਦਿੱਤੀ ਹੈ। ਇੰਨਾ ਹੀ ਨਹੀਂ, ਘਟਨਾ ਦੀ ਜਾਣਕਾਰੀ ਸੰਬੰਧਿਤ ਪੁਲਿਸ ਨੂੰ ਵੀ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਅਧਿਕਾਰੀਆਂ ਦਾ।
ਇਹ ਅੱਜ ਸੀਆਈਏ ਟੀਮ ਗੁਰਦੀਪ ਸਿੰਘ ਮੰਨਾ, ਜੋ ਇੱਕ ਏ ਕੈਟਾਗਰੀ ਦਾ ਗੈਂਗਸਟਰ ਹੈਗਾ, ਇਸ ਨੂੰ ਅਸੀਂ ਪਰਸੋਂ 400 ਗ੍ਰਾਮ ਹੈਰੋਇਨ, ਇੱਕ BMW ਕਾਰ, ਇੱਕ ਪਿਸਟਲ ਨਾਲ ਪਕੜਿਆ ਗਿਆ ਸੀ। ਇਹਦੇ ਨਾਲ ਇੱਕ ਹੋਰ ਜਿਹੜਾ ਇੱਕ ਜਿਹੜਾ ਚੋਰ ਚੱਕ ਦਾ ਹੀ ਰਹਿਣ ਵਾਲਾ ਹੈਗਾ ਸੀ ਅਕਿਊਜ਼ਡ, ਉਹ ਵੀ ਅਰੈਸਟ ਕੀਤਾ ਗਿਆ ਸੀ। ਇਸ ਨੂੰ ਅੱਜ ਅਸੀਂ ਰਿਮਾਂਡ ਲੈ ਕੇ ਇਸੇ ਫਰਦਰ ਅਸੀਂ ਜਿਹੜੀ ਬਰਾਮਦਗੀ ਕਰਨ ਲਈ ਲੈ ਕੇ ਆਏ ਸੀ। ਇੱਕ ਜਿਹੜਾ ਨੇ ਪਿਸਟਲ ਜਿਹੜਾ ਹੈਗਾ ਸੀ, ਜੋ ਇਹਨੇ ਪੁੱਛਗਿੱਛ 'ਚ ਦੱਸਿਆ ਕਿ ਇੱਥੇ ਅਸੀਂ ਲੁਕੋਇਆ ਹੋਇਆ ਹੈਗਾ, ਜਿਹੜਾ ਇਹ ਸਪੋਟ ਹੈਗਾ, ਇਹ ਇਹਨੂੰ ਇਹ ਨਸ਼ਾ ਵੇਚਣ ਲਈ ਇਹ ਵਰਤਦੇ ਸੀ ਇਹ ਵਾਲੇ ਸਪੋਟ ਨੂੰ, ਤੇ ਇਹ ਸਾਰੇ ਜਿਹੜੇ ਹੈਗੇ ਇਹਨੂੰ ਜਾਣਕਾਰੀ ਏਰੀਏ ਦੇ ਹੈਗੇ ਸੀ। ਇਸ ਨੂੰ ਜਦੋਂ ਫਰਦਰ ਸਾਡੀ ਪੁਲਿਸ ਟੀਮ ਲੈ ਕੇ ਆਈ ਇੱਥੇ ਗੱਡੀ 'ਚ, ਤੇ ਮੀਂਹ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦਾ ਫਾਇਦਾ ਚੱਕ ਕੇ ਇਹ ਇੱਧਰ ਨੀਵੀਂ ਜਗ੍ਹਾ ਤੇ ਭੱਜਣ ਲੱਗਿਆ ਤੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਉੱਥੋਂ ਇੱਥੇ ਪਿਸਟਲ ਚੱਕ ਕੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਦੋ। ਜਵਾਬੀ 'ਚ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ, ਜੋ ਇੱਕ ਫਾਇਰ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਅਸੀਂ ਜੋ ਹੈਗਾ ਉੱਥੇ ਹੀ ਐਪਰੀਹੈਂਡ ਕਰਕੇ ਉਸ ਨੂੰ ਫਰਦਰ ਅਸੀਂ ਸਿਵਲ ਹਸਪੀਟਲ 'ਚ ਉਹਦੀ ਜੋ ਮੁੱਢਲੀ ਜਿਹੜੀ ਇਹਦੀ ਮੈਡੀਕਲ ਸਹਾਇਤਾ ਉਹਨੂੰ ਦਵਾਉਣ ਲਈ ਉੱਥੇ ਐਡਮਿਟ ਕਰਾਇਆ ਗਿਆ। ਇਹਦੇ 42 ਦੇ ਕਰੀਬ, ਇਹਦੇ ਫਰਦਰ 43 ਹੋ ਗਏ ਹੁਣ ਇਹਦੇ ਜਿਹੜੇ ਆਹੀ ਆਪਣੇ ਹੀਨੀਅਸ ਕੇਸਸ ਤੇ NDPS ਦੇ ਤਹਿਤ ਇਹਦੇ ਉੱਪਰ ਪਰਚੇ ਰਜਿਸਟਰਡ ਨੇ। ਇਹ ਬਰਨਾਲਾ ਦਾ ਰਹਿਣ ਵਾਲਾ ਹੈਗਾ ਤੇ ਬਰਨਾਲਾ ਨੂੰ ਛੱਡ ਕੇ ਇੱਥੇ ਚੋੜ ਚੱਕ ਏਰੀਏ 'ਚ ਇਹ ਨਸ਼ੇ ਦੀ ਸਪਲਾਈ 'ਚ ਕੰਮ ਕਰਦਾ ਸੀ ਤੇ ਇਹਨਾਂ ਦਾ ਮੇਨ ਸਪੋਰਟ ਸੀ।
ਕੋਈ ਪੁਲਿਸ ਮੁਲਾਜ਼ਮ ਤੇ ਕੈਜੂਅਲਟੀ ਸਰ?
ਪੁਲਿਸ ਪਾਰਟੀ ਦੀ ਸਾਡੀ ਬਚਤ ਰਹੀ ਹੈਗੀ ਆ, ਉਹਨਾਂ ਨੇ ਗੱਡੀ ਦੀ ਆੜ ਲੈ ਕੇ ਇੱਥੋਂ ਬਚਾਅ ਕੀਤਾ ਆਪਣਾ ਤੇ ਉਹਨਾਂ ਵੱਲੋਂ ਵੀ 5 ਫਾਇਰ ਕੀਤੇ ਗਏ ਤੇ ਉਸ ਵੱਲੋਂ 2 ਫਾਇਰ ਕੀਤੇ ਗਏ ਤੇ ਇੱਕ ਫਾਇਰ ਜਿਹੜਾ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਐਪਰੀਹੈਂਡ ਕੀਤਾ ਗਿਆ।
ਟੋਟਲ ਕ੍ਰਾਸ ਫਾਇਰਿੰਗ 7 ਹੋਈ ਸਰ?
ਹਾਂ, ਤੋਂ 6 ਤੋਂ 7 ਦੇ ਹੈਗੇ ਅਸੀਂ ਜੋ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਆ ਤੇ ਫੋਰੈਂਸਿਕ ਟੀਮ ਆ ਰਹੀ ਹੈਗੀ ਹੈ ਤੇ ਫਰਦਰ ਅਸੀਂ ਜਿਹੜੀ ਹੈਗੀ ਰਿਕਵਰੀ ਵਿਦ ਐਵੀਡੈਂਸ ਉਹ ਫੋਰੈਂਸਿਕ ਟੀਮ ਨਾਲ ਕਰਦੇ ਪਏ। ਸੀਆਈਏ ਸਟਾਫ ਵੱਲੋਂ ਬੜੀ ਬਹਾਦਰੀ ਨਾਲ ਇਹ ਜਿਹੜਾ ਇਹ ਕੈਟਾਗਰੀ ਗੈਂਗਸਟਰ ਸੀ, ਇਸ ਨੂੰ ਬਰਾਮਦਗੀ ਵੀ ਕੀਤੀ ਗਈ, ਕੱਲ ਪਕੜਿਆ ਵੀ ਗਿਆ ਤੇ ਅੱਜ ਉਸ ਨੂੰ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਬੜੀ ਬਹਾਦਰੀ ਨਾਲ ਇਸ ਨੂੰ ਦੁਬਾਰਾ ਪਕੜ ਕੇ।
ਖੈਰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।